ਸੌਰਭ ਦੀ ਆਪਣੀ ਪਤਨੀ ਮੁਸਕਾਨ ਦੇ ਨਾਲ ਇਹ ਆਖਰੀ ਵੀਡੀਓ ਦੇਖੋ, ਕਿਵੇਂ ਪਤੀ ਦਾ ਕਤਲ ਕਰ ਉਸ ਨੂੰ ਡਰਮ 'ਚ ਦਫਨਾਉਣ ਤੋਂ ਪਹਿਲਾਂ ਕਾਤਲ ਮੁਸਕਾਨ ਆਪਣੇ ਪਤੀ ਅਤੇ ਬੇਟੀ ਦੇ ਨਾਲ ਬਰਥਡੇ ਦਾ ਜਸ਼ਨ ਮਨਾ ਰਹੀ ਹੈ। 28 ਫਰਵਰੀ ਨੂੰ ਸੌਰਭ, ਉਹਨਾਂ ਦੀ ਪਤਨੀ ਮੁਸਕਾਨ ਅਤੇ ਬੇਟੀ ਪੀਹੂ ਦਾ ਡਾਂਸ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ। ਸਭ ਕੁਝ ਪਰਫੈਕਟ ਲੱਗ ਰਿਹਾ ਸੀ, ਇੱਕ ਖੁਸ਼ਹਾਲ ਪਰਿਵਾਰ, ਜਨਮਦਿਨ ਦਾ ਜਸ਼ਨ, ਹੱਸਦੇ ਚਿਹਰੇ। ਪਰ ਇਸ ਹਾਸੇ ਦੇ ਪਿੱਛੇ ਇੱਕ ਡਰਾਉਣੀ ਸਾਜ਼ਿਸ਼ ਚੱਲ ਰਹੀ ਸੀ, ਜਿਸ ਦਾ ਪਰਦਾਫਾਸ਼ ਹੁੰਦੇ ਹੀ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਇਸ ਕਾਤਲ ਪਤਨੀ ਨੇ 4 ਦਿਨਾਂ ਬਾਅਦ ਹੀ ਉਸੇ ਪਤੀ ਦਾ ਗਲਾ ਵੱਢ ਕੇ ਉਸ ਨੂੰ ਸਦਾ ਦੇ ਲਈ ਦੁਨੀਆ ਤੋਂ ਰੁਖਸਤ ਕਰ ਦਿੱਤਾ, ਜਿਸ ਦੇ ਨਾਲ ਉਹ ਜਸ਼ਨ ਮਨਾ ਰਹੀ ਸੀ, ਨੱਚ ਰਹੀ ਸੀ। ਲੰਡਨ ਤੋਂ ਆਪਣੀ ਬੇਟੀ ਦਾ ਜਨਮਦਿਨ ਮਨਾਉਣ ਆਏ ਸੌਰਭ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਉਸ ਦੀ ਆਪਣੀ ਹੀ ਪਤਨੀ ਉਸ ਦੀ ਕਾਤਲ ਨਿਕਲੇਗੀ। ਮੁਸਕਾਨ ਪਿਛਲੇ ਕਈ ਮਹੀਨਿਆਂ ਤੋਂ ਆਪਣੇ ਪ੍ਰੇਮੀ ਸਾਹਿਲ ਸ਼ੁਕਲਾ ਦੇ ਨਾਲ ਮਿਲ ਕੇ ਇਸ ਭਿਆਨਕ ਸਾਜ਼ਿਸ਼ ਦੀ ਪਲੈਨਿੰਗ ਬਣਾ ਰਹੀ ਸੀ। ਉਹ ਚਾਹੁੰਦੀ ਸੀ ਕਿ ਸੌਰਭ ਉਸ ਦੀ ਜ਼ਿੰਦਗੀ ਤੋਂ ਹਮੇਸ਼ਾ ਦੇ ਲਈ ਦੂਰ ਚਲਾ ਜਾਵੇ। ਇਸ ਲਈ ਮਹੀਨਿਆਂ ਤੱਕ ਉਹ ਆਪਣੇ ਪਤੀ ਦੇ ਨਾਲ ਬਿਲਕੁਲ ਉਸੇ ਤਰ੍ਹਾਂ ਪੇਸ਼ ਆਈ, ਜਿਵੇਂ ਕਿ ਇੱਕ ਆਦਰਸ਼ ਪਤਨੀ ਹੁੰਦੀ ਹੈ। 4 ਮਾਰਚ ਦੀ ਰਾਤ ਨੂੰ ਮੁਸਕਾਨ ਨੇ ਆਪਣੇ ਪਤੀ ਸੌਰਭ ਦੇ ਖਾਣੇ ਦੇ ਵਿੱਚ ਨਸ਼ੀਲਾ ਪਦਾਰਥ ਮਿਲਾ ਦਿੱਤਾ। ਜਦੋਂ ਉਹ ਬੇਹੋਸ਼ ਹੋ ਗਿਆ ਤਾਂ ਉਸਨੇ ਸਾਹਿਲ ਨੂੰ ਘਰ ਬੁਲਾ ਲਿਆ। ਦੋਹਾਂ ਨੇ ਮਿਲ ਕੇ ਪਹਿਲਾਂ ਸੌਰਭ ਦੀ ਛਾਤੀ ਤੇ ਚਾਕੂ ਦੇ ਨਾਲ ਹਮਲਾ ਕੀਤਾ ਤੇ ਫਿਰ ਉਸ ਦਾ ਗਲਾ ਵੱਢ ਦਿੱਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਦੇ ਟੁਕੜੇ ਕਰ ਡਰਮ ਦੇ ਵਿੱਚ ਸੁੱਟ ਦਿੱਤੇ, ਉੱਪਰੋਂ ਸੀਮੈਂਟ ਪਾ ਕੇ ਉਸ ਨੂੰ ਦਫਨਾ ਦਿੱਤਾ। ਪਤੀ ਨੂੰ ਦਫਨਾਉਣ ਤੋਂ ਬਾਅਦ ਇਹ ਕਾਤਲ ਪਤਨੀ ਆਪਣੇ ਆਸ਼ਿਕ ਦੇ ਨਾਲ ਸ਼ਿਮਲਾ, ਕਸੌਲੀ ਵੀ ਘੁੰਮਣ ਗਈ।